ਸ਼ਹੀਦਾਂ ਅੱਗੇ ਕੌਣ ਟਿਕ ਸਕਦਾ? ਸ਼ਹੀਦਾਂ ਅਗਾੜੀ ਤਾਂ ਰੱਬ ਵੀ ਹੱਥ ਜੋੜ ਦਿੰਦਾ ਹੈ, ਮਹਾਰਾਜ ਨਹੀਂ ਤੁਹਾਡੇ ਤੋਂ ਵੱਡਾ ਕੋਈ ਨਹੀਂ। ਗੁਰੂ ਕਲਗੀਧਰ ਸਾਹਿਬ ਬੈਠੇ ਸੀ ਦਮਦਮਾ ਸਾਹਿਬ, ਤੇ ਮਹਾਰਾਜ ਕੋਲੇ ਭਾਈ ਪਰਮ ਸਿੰਘ ਆਇਆ, ਕਹਿੰਦਾ ਮਹਾਰਾਜ ਤੁਸੀਂ ਸ਼ਹੀਦਾਂ ਦਾ ਹੀ ਨਾਂ ਲੈਂਦੇ ਰਹਿੰਦੇ ਤੇ ਸ਼ਹੀਦ ਹੁੰਦੇ ਕੌਣ ਨੇ? ਕਹਿੰਦੇ ਕੱਲ੍ਹ ਨੂੰ ਆਈਂ, ਕੱਲ੍ਹ ਨੂੰ ਦੱਸਾਂਗੇ। ਨੇੜੇ ਪਿੰਡ ਸੀ ਹੁੰਦਾ। ਘਰੇ ਗਿਆ ਤੇ ਦਿਨ ਚੜ੍ਹਿਆ, ਅਗਲਾ ਦਿਨ ਹੋਇਆ ਤੇ ਫਿਰ ਤਿਆਰ ਬਰ ਤਿਆਰ ਹੋ ਕੇ ਤੁਰ ਪਿਆ ਮਹਾਰਾਜ ਨੂੰ। ਉਹ ਰਸਤੇ ਵਿੱਚ ਜਾਂਦਿਆਂ ਤੇ ਨਿੱਕਾ ਜਿਹਾ ਭੁਜੰਗੀ ਨੀਲਾ ਬਾਣਾ ਪਾਇਆ ਉਹਨੇ। ਉਹ ਭਾਈ ਪਰਮ ਸਿੰਘ ਕਹਿੰਦਾ ਦੱਸੋ ਜੀ ਕਿੱਧਰ ਚੱਲੇ ਜੇ ਭੁਜੰਗੀ ਸਿੰਘ ਜੀ? ਉਹ ਕਹਿੰਦੇ ਮੈਂ ਸੁਣਿਆ ਕਿ ਦਮਦਮਾ ਸਾਹਿਬ ਗੁਰੂ ਕਲਗੀਧਰ ਸਾਹਿਬ ਆਏ ਨੇ, ਬਾਜਾਂ ਵਾਲੇ ਸਤਿਗੁਰੂ ਆਏ ਨੇ ਤੇ ਦਰਸ਼ਨ ਕਰਨ ਚੱਲਿਆ। ਕਹਿੰਦੇ ਲੈ ਮੇਰੀ ਉਂਗਲ ਫੜ ਲੈ, ਮੇਰੇ ਨਾਲ ਹੀ ਤੁਰ ਪਾ, ਮੈਂ ਵੀ ਉਧਰ ਨੂੰ ਚੱਲਿਆ। ਉਹਨੇ ਉਂਗਲ ਫੜ ਲਈ ਭੁਜੰਗੀ ਨੇ। ਉਹ ਅੱਧਾ ਕੁ ਰਸਤਾ ਤੈਅ ਹੋਇਆ ਤੇ ਉਹ ਸ਼ਹੀਦ ਸਿੰਘ ਨੇ ਆਪਦਾ ਕੱਦ ਕਰ ਲਿਆ ਸਾਢੇ ਸੱਤ ਫੁੱਟ ਦਾ ਤੇ ਪੀਲੇ ਰੰਗ ਦੇ ਕੱਪੜੇ ਹੋ ਗਏ। ਉਹ ਉਂਗਲ ਫੜੀ ਸੀ ਹੱਥ ਦੇ ਵਿੱਚ ਤੇ ਸਹਿਮਿਆ ਤੁਰੀ ਜਾਵੇ, ਡਰ ਡਰ ਕੇ ਤੁਰੀ ਜਾਵੇ। ਉਹ ਅੱਧਾ ਕੁ ਰਸਤਾ ਹੋਰ ਤੈਅ ਹੋ ਗਿਆ ਤੇ ਉਹਨੇ ਸ਼ਹੀਦਾਂ ਦੀ ਤਾਕਤ ਉਹਨੇ ਆਪਦਾ ਸਰੀਰ ਤਾਂ ਅਸਮਾਨ ਦੇ ਨਾਲ ਲਾ ਲਿਆ, ਅਸਮਾਨੀ ਰੰਗ ਦਾ ਚੋਲਾ ਹੋ ਗਿਆ। ਉਹ ਉਂਗਲ ਛੁਡਾ ਕੇ ਥੱਲੇ ਡਿੱਗ ਪਿਆ। ਉਹ ਕਹਿੰਦਾ ਤੂੰ ਕੌਣ ਆ, ਕਿਹੜਾ ਭੂਤ ਆ, ਤੂੰ ਮੇਰੀ ਉਂਗਲ ਫੜੀ, ਐਡਾ ਕੁ ਸਾਂ ਐਡਾ ਹੋ ਗਿਆ, ਹੁਣ ਐਡਾ ਅਸਮਾਨ ਜਿੱਡਾ ਹੋ ਗਿਆ। ਉਹ ਕਹਿੰਦਾ ਕੱਲ੍ਹ ਤਾਂ ਪੁੱਛਦਾ ਹਾਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਹੁੰਦੇ ਕੌਣ ਨੇ, ਹੁਣ ਸ਼ਹੀਦਾਂ ਤੋਂ ਉਂਗਲਾਂ ਛੁਡਾਉਣਾ। ਕਹਿੰਦਾ ਮੈਂ ਵੀ ਇੱਕ ਸ਼ਹੀਦ ਹੀ ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ। ਉਹਨੇ ਵੀ ਅੱਗੋਂ ਸਵਾਲ ਕਰਤਾ, ਕਹਿੰਦਾ ਉਦਣ ਕਿੱਥੇ ਸੀ ਜਿੱਦਣ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਿੱਦਣ ਸੀਸ ਦਿੱਤਾ ਉਦਣ ਕਿੱਥੇ ਸੀ ਤੁਸੀਂ? ਭਾਈ ਪਰਮ ਸਿੰਘ ਨੇ ਵੀ ਸਵਾਲ ਕਰਤਾ। ਉਹ ਕਹਿੰਦਾ ਸਾਨੂੰ ਹੁਕਮ ਨਹੀਂ ਕੀਤਾ ਮਹਾਰਾਜ ਨੇ। ਅੱਗੋਂ ਸ਼ਹੀਦ ਸਿੰਘ ਗੱਜਿਆ, ਉਹ ਕਹਿੰਦਾ ਸਾਨੂੰ ਤਾਂ ਹੁਕਮ ਨਹੀਂ ਕੀਤਾ ਮਹਾਰਾਜ ਨੇ, ਕਿਤੇ ਹੁਕਮ ਕਰ ਦਿੰਦੇ ਧਰਤੀ ਤਾਂਹ ਤੇ ਅਸਮਾਨ ਠਾਂਹ ਕਰ ਦੇਣਾ ਸੀ, ਕੱਲੀ ਸਰਹੰਦ ਕੀ ਸਾਰੀ ਧਰਤੀ ਤਬਾਹ ਕਰ ਦਿੰਦੇ ਜੇ ਕਲਕੇ ਗੁਰੂ ਕਲਗੀਧਰ ਸਾਹਿਬ ਸਾਨੂੰ ਹੁਕਮ ਹੀ ਕਰ ਦਿੰਦੇ। ਖਾਲਸਾ।